ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਜੋ ਨਵੀਂ ਅਪਡੇਟ ਆਈ ਹੈ ਇੱਕ ਜੂਨ ਤੋਂ ਲੈ ਕੇ ਪੰਜ ਜੂਨ ਦੋ ਹਜ਼ਾਰ ਪੱਚੀ, ਪੰਜਾਬ ਦੇ ਵਿੱਚ ਜੋ ਲਗਾਤਾਰ ਤਗੜਾ ਮੀਂਹ ਦਾ ਸਪੈਲ ਲੱਗਣ ਜਾ ਰਿਹਾ ਹੈ, ਉਹਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ ਕਿ ਕੀ ਹਾਲਾਤ ਨੇ ਬੱਦਲਵਾਈ ਦੇ, ਮੀਂਹ ਦੇ, ਬੂੰਦਾਬਾਂਦੀ ਕਿਵੇਂ ਦੀ ਹੋਵੇਗੀ, ਕਿਣਮਣ ਕਣੀ ਦੇ ਕੀ ਹਾਲਾਤ ਨੇ ਅਤੇ ਕਿਹੜੇ ਕਿਹੜੇ ਇਲਾਕੇ ਵਿੱਚ ਜਿਹੜੀ ਇਹ ਚਾਂਸ ਨੇ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਇੱਕ ਜੂਨ ਤੋਂ ਲੈ ਕੇ ਪੰਜ ਜੂਨ ਦੀ ਅਪਡੇਟ। ਤੇ ਨਾਲ ਦੀ ਨਾਲ ਦੇਖਾਂਗੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕੀ ਹਾਲਾਤ ਨੇ। ਉਸ ਤੋਂ ਇਲਾਵਾ ਦੇਖਾਂਗੇ ਕਿ ਕਿਹੜੇ ਇਲਾਕੇ ਵਿੱਚ ਮੌਨਸੂਨ ਪਹੁੰਚ ਗਿਆ, ਮੌਨਸੂਨ ਦੀ ਤਾਜ਼ਾ ਅਪਡੇਟ ਕੀ ਹੈ, ਉਹ ਜਾਣਕਾਰੀ ਵੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਬੀਤੇ ਦਿਨੀ ਜੋ ਤੀਹ ਤਰੀਕ ਦੇ ਨੇੜੇ ਤੇੜੇ ਮੀਂਹ ਹੋਇਆ ਸੀ, ਉਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਤਾਂ ਦੇਖਣ ਨੂੰ ਮਿਲੀ ਹੈ, ਪਰ ਕੋਈ ਵੱਡੇ ਹਾਲਾਤ ਨਹੀਂ ਹਨ ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਕੋਈ ਬਹੁਤ ਹਲਚਲ ਜਿਹੜੀ ਹੈ ਉਹ ਮੀਂਹ ਦੀ ਦਿਖਾਈ ਦੇਵੇਗੀ। ਅਜਿਹੇ ਹਾਲਾਤ ਫਿਲਹਾਲ ਘੱਟ ਹੀ ਨੇ, ਮੌਸਮ ਜ਼ਿਆਦਾਤਰ ਸਾਫ਼ ਅਤੇ ਖੁਸ਼ਕ ਹੀ ਦਿਖਾਈ ਦੇ ਰਿਹਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਆਉਂਦੇ ਦਿਨਾਂ ਦੀ ਮੌਸਮ ਦੀ ਅਪਡੇਟ ਲੈ ਲੈਂਦੇ ਹਾਂ ਜੀ, ਇੱਕ ਜੂਨ ਤੋਂ ਲੈ ਕੇ ਪੰਜ ਜੂਨ ਦੀ। ਮੌਸਮ ਵਿਭਾਗ ਦਾ ਤਾਜ਼ਾ ਅਲਰਟ ਜਾਰੀ ਹੋ ਚੁੱਕਿਆ ਜੀ। ਇੱਕ ਜੂਨ ਤੋਂ ਲੈ ਕੇ ਪੰਜ ਜੂਨ ਦੇ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਕ, ਦੋ, ਤਿੰਨ ਅਤੇ ਚਾਰ ਤਰੀਕ ਲਗਾਤਾਰ ਹਲਕਾ ਦਰਮਿਆਨਾ ਬੂੰਦਾਬਾਂਦੀ ਅਤੇ ਮੀਂਹ ਦੇ ਹਾਲਾਤ ਨੇ। ਪੰਜ ਤਰੀਕ ਨੂੰ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਫਿਲਹਾਲ ਦਿਖਾਈ ਨਹੀਂ ਦੇ ਰਹੀ, ਪਰ ਇਸ ਦਿਨ ਵੀ ਕਿਤੇ ਨਾ ਕਿਤੇ ਗਰਜ ਚਮਕ ਹੁੰਦੀ ਸਾਨੂੰ ਦਿਖਾਈ ਦੇ ਸਕਦੀ ਹੈ। ਗੱਲ ਕਰਾਂਗੇ ਕੀ ਅਲਰਟ ਜਾਰੀ ਹੋਏ ਨੇ, ਤਾਂ ਇੱਕ ਜੂਨ ਤੋਂ ਲੈ ਕੇ ਅਗਰ ਪੰਜ ਜੂਨ ਦੀ ਗੱਲ ਕੀਤੀ ਜਾਵੇ ਤਾਂ ਇਹ ਜਾਣਕਾਰੀ ਤੁਹਾਡੇ ਤੱਕ, ਸਾਰੀ ਰਿਪੋਰਟ ਤੁਹਾਡੇ ਸਾਹਮਣੇ ਹੈ ਜੀ। ਇਹ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਕੋਈ ਵੀ ਮੌਸਮ ਦੀ ਜਾਣਕਾਰੀ ਤੁਹਾਨੂੰ ਮਿਸ ਨਾ ਕਰੋ। ਬੈਲ ਆਈਕਨ ਵੀ ਪ੍ਰੈਸ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੀ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰਦੇ ਹਾਂ ਜੀ ਇੱਕ ਤੋਂ ਲੈ ਕੇ ਪੰਜ ਦੀ, ਠੀਕ ਹੈ। ਇੱਕ ਤਰੀਕ, ਦੋ ਤਰੀਕ, ਤਿੰਨ ਤਰੀਕ, ਚਾਰ ਤਰੀਕ, ਪੰਜ ਤਰੀਕ ਲਗਾਤਾਰ ਗਰਜ ਚਮਕ ਦੇ ਹਾਲਾਤ ਰਹਿਣਗੇ। ਤੀਹ ਤੋਂ ਚਾਲੀ ਕਿਲੋਮੀਟਰ ਦੀਆਂ ਤੇਜ਼ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਬਹੁਤੇ ਇਲਾਕਿਆਂ ਵਿੱਚ ਬੂੰਦਾਬਾਂਦੀ ਅਤੇ ਕਿਣਮਣ ਕਣੀ ਦੇ ਹਾਲਾਤ ਨੇ। ਕਿਹੜੇ ਜ਼ਿਲ੍ਹੇ ਨੇ? ਉਹ ਜ਼ਿਲ੍ਹੇ ਹਨ ਜੀ ਮਾਝੇ ਤੇ ਦੁਆਬੇ ਦੇ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਜਲੰਧਰ ਤੇ ਕਪੂਰਥਲੇ ਤੋਂ ਲੁਧਿਆਣੇ ਦਾ ਇਲਾਕਾ, ਲੁਧਿਆਣੇ ਤੋਂ ਕ ਮਲੇਰਕੋਟਲੇ ਦਾ ਇਲਾਕਾ, ਮਲੇਰਕੋਟਲੇ ਤੋਂ ਥੋੜ੍ਹਾ ਬਹੁਤਾ ਫਤਿਹਗੜ੍ਹ ਸਾਹਿਬ ਅਤੇ ਪਟਿਆਲੇ ਦੀ ਬੈਲਟ, ਇਹਦੇ ਵਿੱਚ ਥੋੜ੍ਹੇ ਬਹੁਤੇ ਚਾਂਸ ਜ਼ਿਆਦਾ ਨੇ ਬੂੰਦਾਬਾਂਦੀ ਅਤੇ ਮੀਂਹ ਦੇ। ਬਾਕੀ ਇਲਾਕੇ ਜਿਹੜੇ ਨੇ ਉਹਨਾਂ ਵਿੱਚ ਗਰਜ ਚਮਕ ਜ਼ਰੂਰ ਹੋ ਸਕਦੀ ਹੈ, ਜਿਵੇਂ ਕਿ ਮਲੋਟ ਦਾ ਏਰੀਆ ਹੋ ਗਿਆ, ਤਰਨ ਤਾਰਨ ਤੋਂ ਥੱਲੇ ਜਿੰਨੀ ਬੈਲਟ ਹੋ ਗਈ, ਠੀਕ ਹੈ ਜੀ, ਉਹਦੇ ਵਿੱਚ ਮਾਨਸਾ ਜ਼ਿਲ੍ਹਾ ਹੋ ਗਿਆ, ਬਰਨਾਲਾ ਜ਼ਿਲ੍ਹਾ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਇਹ ਜਿੰਨੇ ਵੀ ਇਲਾਕੇ ਨੇ ਇਹਨਾਂ ਵਿੱਚ ਚਾਂਸ ਘੱਟ ਨੇ। ਇਹਨਾਂ ਵਿੱਚ ਹਲਕੇ ਚਾਂਸ ਸਿਰਫ ਬੂੰਦਾਬਾਂਦੀ ਅਤੇ ਕਿਣਮਣ ਕਣੀ ਦੇ ਨੇ। ਕੋਈ ਬਹੁਤ ਵੱਡੀ ਅਪਡੇਟ ਨਹੀਂ ਹੈ ਕਿ ਇਹਨਾਂ ਇਲਾਕਿਆਂ ਵਿੱਚ ਕੋਈ ਭਾਰੀ ਮੀਂਹ ਹੋਵੇਗਾ। ਹਾਂ, ਹਲਕੇ ਦਰਮਿਆਨੇ ਬੱਦਲ ਆਉਂਦੇ ਜਾਂਦੇ ਰਹਿਣਗੇ, ਕਿਣਮਣ ਕਣੀ ਵੀ ਹੋ ਸਕਦੀ ਹੈ, ਹਨੇਰੀ ਤਾਂ ਚੱਲਦੀ ਰਹੇਗੀ, ਹਵਾ ਜਿਹੜੀ ਹੁਣ ਲਗਾਤਾਰ ਚੱਲਦੀ ਦਿਖਾਈ ਦੇਵੇਗੀ, ਕਿਉਂਕਿ ਹੁਣ ਉੱਤਰ ਪੂਰਬੀ ਅਤੇ ਦੱਖਣ ਪੱਛਮੀ ਇਲਾਕੇ ਜਿਹੜੇ ਇਸ ਤਰੀਕੇ ਨਾਲ ਹਵਾ ਬਦਲ ਬਦਲ ਕੇ ਆਪਣਾ ਰੂਪ ਦਿਖਾਉਂਦੀ ਹੋਈ ਸਾਨੂੰ ਮਿਲਦੀ ਰਹੇਗੀ। ਇਸ ਤੋਂ ਇਲਾਵਾ ਇਹ ਮੌਸਮ ਜਿਹੜਾ ਲਗਾਤਾਰ ਪੰਜ ਤਰੀਕ ਤੱਕ ਬੂੰਦਾਬਾਂਦੀ, ਕਿਣਮਣ ਕਣੀ ਦਾ ਬਰਕਰਾਰ ਰਹੇਗਾ ਅਤੇ ਚਾਂਸ ਜਿਹੜੇ ਨੇ ਕੋਈ ਵੱਡੇ ਭਾਰੀ ਮੀਂਹ ਦੇ ਫਿਲਹਾਲ ਨਹੀਂ ਦਿਖਾਈ ਦੇ ਰਹੇ। ਅਗਰ ਕੋਈ ਅਜਿਹੀ ਅਪਡੇਟ ਆਉਂਦੀ ਹੈ, ਉਹ ਜਾਣਕਾਰੀ ਵੀ ਤੁਹਾਡੇ ਤੱਕ ਸਾਂਝੀ ਕਰਾਂਗੇ। ਹੁਣ ਗੱਲ ਕਰਦੇ ਹਾਂ ਜੀ ਮੌਨਸੂਨ ਦੀ। ਮੌਨਸੂਨ ਕਿੱਥੇ ਪਹੁੰਚ ਗਿਆ, ਕਦੋਂ ਪੰਜਾਬ ਵਿੱਚ ਕੂਚ ਕਰੇਗਾ? ਤਾਜ਼ਾ ਜੋ ਮੌਨਸੂਨ ਦੀ ਅਪਡੇਟ ਆ ਤੁਹਾਡੇ ਸਾਹਮਣੇ ਹੈ ਜੀ। ਤੁਸੀਂ ਦੇਖੋਗੇ ਤਾਂ ਅਗਰ ਤੁਹਾਨੂੰ ਦਿਖਾਈ ਦੇਵੇ ਤਾਂ ਜਿਹੜੀਆਂ ਨੀਲੀਆਂ ਰੇਖਾਵਾਂ ਨੇ, ਇਹ ਰੇਖਾਵਾਂ ਸਾਨੂੰ ਮੌਨਸੂਨ ਦਿਖਾ ਰਹੀਆਂ ਨੇ ਕਿ ਮੌਨਸੂਨ ਇਹਨਾਂ ਇਲਾਕਿਆਂ ਵਿੱਚ ਪਹੁੰਚ ਗਿਆ। ਇਹ ਵਾਲੇ ਇਲਾਕਿਆਂ ਦੇ ਵਿੱਚ ਮੌਨਸੂਨ ਪਹੁੰਚ ਗਿਆ। ਅਗਰ ਗੱਲ ਕੀਤੀ ਜਾਵੇ, ਅਗਰ ਜ਼ੂਮ ਕਰਕੇ ਦਿਖਾਵਾਂ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਮੌਨਸੂਨ ਤੁਹਾਨੂੰ ਦਿਖਾਈ ਦੇ ਰਿਹਾ ਮਹਾਰਾਸ਼ਟਰ ਦੇ ਨੇੜੇ ਤੇੜੇ, ਇੱਥੇ ਲਗਭਗ ਦਸ ਜੂਨ ਨੂੰ ਪਹੁੰਚਦਾ ਸੀ, ਇੱਥੇ ਇਹ ਉਨੱਤੀ ਮਈ ਨੂੰ ਪਹੁੰਚ ਗਿਆ ਜੀ। ਨੋਰਮਲ ਨਾਲੋਂ ਦਸ ਬਾਰਾਂ ਦਿਨ ਐਡਵਾਂਸ ਚੱਲ ਰਿਹਾ, ਜਿਹਦੇ ਨਾਲ ਇਹ ਮਹਾਰਾਸ਼ਟਰ ਨੂੰ, ਛੱਤੀਸਗੜ੍ਹ ਨੂੰ ਅਤੇ ਨਾਲ ਦੀ ਨਾਲ ਆਪਾਂ ਸੋਰੀ ਝਾਰਖੰਡ ਨੂੰ ਅਤੇ ਨਾਲ ਦੀ ਨਾਲ ਇਹ ਉੜੀਸਾ ਨੂੰ ਕਵਰ ਕਰ ਚੁੱਕਿਆ ਪੂਰੇ ਤਰੀਕੇ ਨਾਲ। ਅਤੇ ਇੱਧਰ ਗੱਲ ਕੀਤੀ ਜਾਵੇ ਪੂਰਬ ਦੇ ਇਲਾਕਿਆਂ ਦੀ ਤਾਂ ਉੱਤਰ ਪੂਰਬੀ ਇਲਾਕਿਆਂ ਵਿੱਚ, ਜਿਸ ਇਲਾਕਿਆਂ ਵਿੱਚ ਇਹ ਲਗਭਗ ਤੁਹਾਨੂੰ ਅਗਰ ਦਿਖਾਵਾਂ ਦਸ ਮਈ ਨੂੰ ਪੁ ਦਸ ਜੂਨ ਨੂੰ ਪਹੁੰਚਦਾ ਹੈ, ਉੱਥੇ ਇਹ ਉਨੱਤੀ ਮਈ ਨੂੰ ਪਹੁੰਚ ਚੁੱਕਿਆ। ਇੱਥੇ ਵੀ ਦਸ ਬਾਰਾਂ ਦਿਨ ਐਡਵਾਂਸ ਹੀ ਚੱਲ ਰਿਹਾ। ਬਹੁਤ ਚੰਗੀ ਗੱਲ ਹੈ ਕਿ ਮੌਨਸੂਨ ਵਧੀਆ ਤਰੀਕੇ ਨਾਲ ਅੱਗੇ ਵਧ ਰਿਹਾ, ਪੰਜਾਬ ਵਿੱਚ ਵੀ ਜਲਦ ਕੂਚ ਕਰੇਗਾ, ਜਿਸ ਦੇ ਨਾਲ ਜੋ ਕਿਸਾਨ ਝੋਨਾ ਲਗਾ ਰਹੇ ਨੇ, ਝੋਨੇ ਦੀ ਜਿਹਨਾਂ ਨੇ ਲਗਾਉਣ ਦੀ ਹੁਣ ਤਿਆਰੀਆਂ ਖਿੱਚ ਲਈਆਂ ਨੇ, ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਦਿਖਾਈ ਦੇਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਹੁਣ ਜੋ ਮੌਨਸੂਨ ਆਉਣ ਵਾਲਾ ਹੈ। ਬਾਕੀ ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਅਜਿਹੀਆਂ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਸਿਰ ਮਿਲਦੀਆਂ ਰਹਿਣ। ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਸਮੇਂ ਸਿਰ ਅਪਡੇਟ ਲੈਂਦੇ ਰਿਹਾ ਕਰੋ, ਕਿਉਂਕਿ ਮੌਸਮ ਆਪਣੇ ਆਪ ਕੁਝ ਦਿਨਾਂ ਬਾਅਦ ਜਦੋਂ ਰੰਗ ਬਦਲਦਾ ਹੈ ਤਾਂ ਉਹਦੀ ਜਾਣਕਾਰੀ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ, ਧੰਨਵਾਦ ਜੀ।